ਇੱਕ ਦਿਨ ਗੁਰੂ ਹਰਿਰਾਏ ਸਾਹਿਬ ਜਾ ਰਹੇ ਸਨ, ਜਿਨ੍ਹਾਂ ਨੇ ਕਦੇ ਕੋਈ ਪੰਛੀ ਨਹੀਂ ਮਾਰਿਆ, ਜਾਨਵਰ ਨਹੀਂ ਮਾਰਿਆ, ਪਰ ਅੱਜ ਉਹਨਾਂ ਨੇ ਆਪਣਾ ਤੀਰ ਚਲਾ ਕੇ ਇੱਕ ਬਹੁਤ ਵੱਡਾ ਸੱਪ ਮਾਰਿਆ, ਤੀਰ ਮਾਰ ਕੇ ਮਾਰ ਦਿੱਤਾ। ਪਰ ਜਦੋਂ ਨੇੜੇ ਜਾ ਕੇ ਵੇਖਿਆ ਤੇ ਉਹ ਸੱਪ ਜਿਹੜਾ ਸੀ ਉਹਦਾ ਬਹੁਤ ਵੱਡਾ ਸਰੀਰ ਦਾ ਆਕਾਰ ਸੀ, ਸਰੀਰ ਉਹਦਾ ਫਟਿਆ ਹੋਇਆ ਸੀ, ਉਹਦੇ ਸਰੀਰ ਵਿੱਚੋਂ ਖੂਨ ਰਿਸਦਾ ਸੀ, ਜ਼ਖਮ ਹੀ ਜ਼ਖਮ ਸਨ, ਕੀੜੇ ਉਹਨੂੰ ਪਏ ਹੋਏ ਸਨ, ਪਰ ਅਜੇ ਜਿਉਂਦਾ ਸੀ। ਤੇ ਸਿੱਖਾਂ ਨੇ ਇੱਕ ਗੱਲ ਪੁੱਛੀ, ਮਹਾਰਾਜ ਤੁਸੀਂ ਕਦੇ ਕੋਈ ਜਾਨਵਰ ਕੋਈ ਪੰਛੀ ਮਾਰਿਆ ਹੀ ਨਹੀਂ, ਤਾਂ ਮਰੇ ਸੱਪ ਨੂੰ ਤੀਰ ਨਾਲ ਮਾਰਨ ਦੀ ਕੀ ਲੋੜ ਹੈ? ਫਿਰ ਮਹਾਰਾਜ ਨੇ ਉੱਥੇ ਦੱਸਿਆ ਸੀ ਵੀ ਇਹ ਸੱਪ ਜਿਹੜਾ ਹੈ ਨਾ, ਇਹ ਪਿਛਲੇ ਜਨਮ ਦਾ ਇੱਕ ਪੰਡਤ ਹੈ। ਪੰਡਤ ਦਾ ਅਰਥ ਇੱਕ ਵਿਦਵਾਨ ਹੈ, ਜਿਹੜਾ ਧਰਮ ਦੀ ਕਥਾ ਕਰਦਾ ਹੋਵੇ ਮੇਰੇ ਵਰਗਾ, ਧਰਮ ਦੀਆਂ ਗੱਲਾਂ ਕਰਦਾ ਹੋਵੇ ਮੇਰੇ ਵਰਗਾ। ਸਤਿਗੁਰਾਂ ਨੇ ਕਿਹਾ ਇਹ ਪੰਡਤ ਹੈ ਪੁਰਾਣਾ ਕੋਈ, ਗਿਆਨ ਬੜਾ ਸੀ ਤੇ ਗਿਆਨ ਦੀਆਂ ਗੱਲਾਂ ਕਰਦਾ ਕਰਦਾ ਲੋਕਾਂ ਨੂੰ ਕਹਿਣ ਲੱਗ ਗਿਆ ਵੀ ਮੈਂ ਗੁਰੂ ਬਣ ਗਿਆ ਜੇ, ਹੁਣ ਮੈਂ ਇਕੱਲਾ ਪੰਡਤ ਨਹੀਂ, ਮੈਂ ਹੋ ਗਿਆ ਗੁਰੂ, ਤੇ ਮੈਨੂੰ ਮੱਥਾ ਟੇਕਿਆ ਕਰੋ, ਮੈਨੂੰ ਕੱਪੜੇ ਦਿਆ ਕਰੋ, ਮੈਨੂੰ ਭੇਟਾ ਦਿਆ ਕਰੋ, ਮੈਂ ਤੁਹਾਡੀ ਮੁਕਤੀ ਕਰਾਂਗਾ। ਪਰ ਹੋਇਆ ਕੀ, ਮਰ ਗਿਆ, ਮੁਕਤੀ ਆਪਣੀ ਵੀ ਨਾ ਹੋਈ, ਲੋਕਾਂ ਦੀ ਕੀ ਕਰਾਉਣੀ ਸੀ। ਮਹਾਰਾਜ ਨੇ ਕਿਹਾ ਵੀ ਇਹਨੂੰ ਮਿਲੀ ਸੱਪ ਦੀ ਜੂਨੀ, ਤੇ ਜਿਹੜੇ ਇਹਦੇ ਤੇ ਸ਼ਰਧਾ ਰੱਖਦੇ ਸੀ ਉਹ ਬਣ ਗਏ ਕੀੜੇ ਮਕੌੜੇ। ਇਸ ਕਥਾ ਦੇ ਅਰਥ ਇਹ ਵੀ ਕਰ ਲੈਣਾ, ਐਵੇਂ ਜਾ ਕੇ ਨਾ ਹਰ ਇੱਕ ਨੂੰ ਮੱਥਾ ਟੇਕਣ ਨਾ ਲੱਗ ਜਿਆ ਕਰੋ, ਐਵੇਂ ਕਾਰ ਤੇ ਲਿਖ ਲੈਣਾ ਗੁਰੂ ਜੀ, ਤੇ ਗੁਰੂ ਜੀ ਕਹਿਣ ਨਾਲ ਕੋਈ ਗੁਰੂ ਜੀ ਹੋ ਜਾਂਦਾ ਹੈ। ਇਹ ਨਾ ਹੋਵੇ ਕਿ ਉਹ ਸੱਪ ਦੀ ਜੂਨੀ 'ਚ ਹੋਵੇ ਤਾਂ ਆਪਾਂ ਕੀੜੇ ਮਕੌੜਿਆਂ ਦੀ ਜੂਨੀ 'ਚ ਹੋਈਏ, ਕਿਉਂਕਿ ਕਾਚੇ ਗੁਰ ਤੇ ਮੁਕਤ ਨਾ ਹੁਆ, ਕੱਚੇ ਗੁਰੂ ਤੋਂ ਮੁਕਤੀ ਨਹੀਂ ਜੇ ਹੋਣੀ। ਇਹ ਉਪਦੇਸ਼ ਗੁਰੂ ਹਰਿਰਾਏ ਸਾਹਿਬ ਨੇ ਸਾਨੂੰ ਦਿੱਤਾ ਸੀ।